ਦਸਵੀਂ ਕਲਾਸ ਦੇ ਨਤੀਜੇ ਵਿੱਚ ਵੀ ਮਾਤਾ ਗੁਜਰੀ ਸਕੂਲ ਨੇ ਬਹੁਤ ਵਧੀਆ ਜਿਹੜਾ ਇੱਕ ਰਿਜ਼ਲਟ ਆਇਆ, ਤੇ ਅੱਜ 10ਵੀਂ ਕਲਾਸ ਦੇ ਨਤੀਜਿਆਂ ਬਾਰੇ ਵੀ ਤੁਹਾਨੂੰ ਕਿਹੋ ਜਿਹਾ ਮਾਣ ਮਹਿਸੂਸ ਹੋ ਰਿਹਾ, ਜਿੱਦਾਂ ਕਿ ਮਾਤਾ ਗੁਜਰੀ ਸਕੂਲ ਦੇ ਹਰ ਸਾਲ ਜਿਹੜਾ ਟੌਪ ਕਰਦੇ ਨੇ ਬੱਚੇ, ਤਾਂ ਇਸ ਵਾਰ ਕਿੰਨਾ ਕੁ ਫਰਕ ਪਿਆ ਉਹਨਾਂ ਦਾ?
ਮਾਤਾ ਗੁਜਰੀ ਸਕੂਲ ਦੇ ਬੱਚੇ ਹਰ ਸਾਲ, ਸਾਲ ਦਰ ਸਾਲ ਵਧੀਆ ਪਰਫਾਰਮੈਂਸ ਦਿੰਦੇ ਆ ਰਹੇ ਨੇ ਜਿਸ
Total 17 students are in merit out of 100, 107 students, and maximum students, that is nearly 65 students, got more than 60% of marks.
We are feeling very proud and happy today. ਜਿਸ ਤਰ੍ਹਾਂ ਅੱਜ 10th class ਦਾ ਰਿਜ਼ਲਟ ਡਿਕਲੇਅਰ ਹੋ ਰਿਹਾ ਹੈ, ਤੇ ਸਾਡੇ ਬੱਚਿਆਂ ਨੇ ਬਹੁਤ ਅੱਛੀ ਪਰਫਾਰਮੈਂਸ ਦਿੱਤੀ ਹੈ, ਬਹੁਤ ਅੱਛੇ ਰਿਜ਼ਲਟਸ ਆਏ ਨੇ ਔਰ ਅਸੀਂ ਇਹੀ ਕਾਮਨਾ ਕਰਦੇ ਹਾਂ ਕਿ ਇਹ ਬੱਚੇ ਫਿਊਚਰ ਦੇ ਵਿੱਚ ਵੀ ਜਾ ਕੇ ਆਪਣੇ ਵਾਸਤੇ ਇਸੇ ਤਰ੍ਹਾਂ ਹੀ ਅੱਗੇ ਉੱਚੀਆਂ ਜਿਹੜੀਆਂ ਨੇ ਉਹ ਉਪਲਬਧੀਆਂ ਇਹ ਹਾਸਲ ਕਰਨਗੇ, ਉੱਚੇ ਮੁਕਾਮ ਇਹ ਆਪਣੇ ਵਾਸਤੇ ਤੈਅ ਕਰਨਗੇ। ਅਸੀਂ ਇਹਨਾਂ ਦੇ ਪੇਰੈਂਟਸ ਨੂੰ ਔਰ ਇਹਨਾਂ ਦੇ ਟੀਚਰਸ ਨੂੰ ਵੀ ਬਹੁਤ ਬਹੁਤ ਵਧਾਈ ਦਿੰਦੇ ਹਾਂ ਉਹਨਾਂ ਦੀ ਮਿਹਨਤ ਨਾਲ। ਔਰ ਇਹ ਬੱਚੇ ਜਿਹੜੇ ਸੈਲਫ ਸਟੱਡੀ ਕਰਦੇ ਸੀਗੇ, ਜਿਸ ਦੇ ਨਾਲ ਇਹਨਾਂ ਨੇ ਸਕੂਲ ਦੇ ਵਿੱਚ ਟੌਪ ਕੀਤਾ ਹੈ ਔਰ ਬਿਨਾਂ ਕਿਸੇ ਕੋਚਿੰਗ ਤੋਂ, ਜਿਸ ਤਰ੍ਹਾਂ ਡਾਇਰੈਕਟਰ ਸਰ ਨੇ ਪਹਿਲੇ ਵੀ ਦੱਸਿਆ ਹੈ। ਤੋ ਇਹ ਸਾਰੀ ਮਿਹਨਤ ਬੱਚਿਆਂ ਦੀ ਔਰ ਇਹਨਾਂ ਦੇ ਟੀਚਰਸ ਦੀ ਹੈ ਔਰ ਅਸੀਂ ਟਾਈਮ ਟੂ ਟਾਈਮ ਇਹਨਾਂ ਦੇ ਕਾਉਂਸਲਿੰਗ ਸੈਸ਼ਨਸ ਵੀ ਕਰਦੇ ਰਹੇ ਹਾਂ ਔਰ ਆਉਣ ਵਾਲੇ ਟਾਈਮ 'ਚ ਵੀ ਅਸੀਂ ਕਾਉਂਸਲਿੰਗ ਇਹਨਾਂ ਦੀ ਕਰਦੇ ਰਵਾਂਗੇ, ਤਾਂ ਕਿ ਇਹ ਬੱਚੇ ਜਿਹੜੇ ਕੰਪੀਟੀਟਿਵ ਐਗਜ਼ਾਮ ਨੇ ਉਹਨਾਂ ਦੀ ਤਿਆਰੀ ਕਰ ਸਕਣ, ਕਿਉਂਕਿ ਪਹਿਲੇ ਬ੍ਰੇਨ ਡਰੇਨ ਹੋ ਰਿਹਾ ਸੀ, ਬੱਚੇ ਬਾਹਰ ਜਾ ਰਹੇ ਸੀ। ਹੁਣ 2-3 ਸਾਲ ਤੋਂ ਅੱਛੀ ਉਮੀਦ ਜਾਗੀ ਹੈ ਕਿ ਇਹ ਬੱਚੇ ਇੱਥੇ ਰਹਿ ਕੇ ਆਪਣੇ ਦੇਸ਼ ਦੀ ਸੇਵਾ ਕਰਨਗੇ, ਆਪਣਾ ਤੇ ਆਪਣੇ ਮਾਪੇ ਦਾ ਨਾਮ ਰੌਸ਼ਨ ਕਰਨਗੇ। ਧੰਨਵਾਦ।
I am Gursimran and I have scored 93% in my 10th boards. It is very proud moment for my parents. It is because of Almighty God, my teachers, friends and my parents. Thank you.
And I have scored 90.6% in my class 10th board, and my highest score is in Punjabi, that is 100 out of 100, and this is happening due to my supportive teachers and school management and Almighty God, and they have provided us essential resources for my preparations. Thank you and have a nice day.
I scored 91.8% in my 10th boards and I am very thankful to all my teachers, school management, who provided us very supportive environment in our studies. I will also thank Almighty God and my parents and my friends who always supported me in my worst Thank you.
Class ਦੇ ਨਤੀਜਿਆਂ ਵਿੱਚ ਵੀ ਮਾਤਾ ਗੁਜਰੀ ਸਕੂਲ ਨੇ ਬਹੁਤ ਵਧੀਆ ਜਿਹੜਾ ਇੱਕ ਰਿਜ਼ਲਟ ਆਇਆ, ਤੇ ਅੱਜ 10ਵੀਂ ਕਲਾਸ ਦੇ ਨਤੀਜਿਆਂ ਬਾਰੇ ਵੀ ਤੁਹਾਨੂੰ ਕਿਹੋ ਜਿਹਾ ਮਾਣ ਮਹਿਸੂਸ ਹੋ ਰਿਹਾ, ਜਿੱਦਾਂ ਕਿ ਮਾਤਾ ਗੁਜਰੀ ਸਕੂਲ ਦੇ ਹਰ ਸਾਲ ਜਿਹੜਾ ਟੌਪ ਕਰਦੇ ਨੇ ਬੱਚੇ, ਤਾਂ ਇਸ ਵਾਰ ਕਿੰਨਾ ਕੁ ਫਰਕ ਪਿਆ ਉਹਨਾਂ ਦਾ?
ਮਾਤਾ ਗੁਜਰੀ ਸਕੂਲ ਦੇ ਬੱਚੇ ਹਰ ਸਾਲ ਸਾਲ ਦਰ ਸਾਲ ਵਧੀਆ ਪਰਫਾਰਮੈਂਸ ਦਿੰਦੇ ਆ ਰਹੇ ਨੇ। ਜਿਸ ਤਰ੍ਹਾਂ ਕਿ ਕੱਲ ਪਲੱਸ 2 ਕਲਾਸ ਦਾ ਰਿਜ਼ਲਟ ਅਨਾਉਂਸ ਕੀਤਾ ਸੀਗਾ, ਉਸ ਦੇ ਵਿੱਚ ਸ਼ਾਮ ਨੂੰ ਈਵਨਿੰਗ ਤੱਕ 10th class ਦਾ ਵੀ ਰਿਜ਼ਲਟ ਆ ਗਿਆ ਸੀ ਤੇ ਪਲੱਸ 2 ਕਲਾਸ ਦੇ ਵਾਂਗੂ ਹੀ 10th class ਦੇ ਬੱਚਿਆਂ ਨੇ ਵੀ ਬਹੁਤ ਅੱਛੀ ਪਰਫਾਰਮੈਂਸ ਦਿੱਤੀ ਹੈ ਤੇ 17 ਬੱਚੇ ਜਿਹੜੇ ਆ ਉਹ ਮੈਰਿਟ ਦੇ ਵਿੱਚ ਆਏ ਆ। 107 ਬੱਚੇ ਟੋਟਲ ਅਪੀਅਰ ਹੋਏ ਸੀ 10th class ਦੇ ਵਿੱਚ। ਸਾਰੇ ਬੱਚਿਆਂ ਨੇ ਬਹੁਤ ਅੱਛੇ ਮਾਰਕਸ ਲੈ ਕੇ ਆਪਣਾ ਤੇ ਆਪਣੇ ਸਕੂਲ ਦਾ ਤੇ ਪੇਰੈਂਟਸ ਦਾ ਨਾਮ ਉੱਚਾ ਕੀਤਾ ਹੈ। ਇਸ ਅਣਥੱਕ ਮਿਹਨਤ ਵਾਸਤੇ ਮੈਂ ਇਹਨਾਂ ਬੱਚਿਆਂ ਨੂੰ, ਇਹਨਾਂ ਦੇ ਪੇਰੈਂਟਸ ਨੂੰ ਤੇ ਵਿਸ਼ੇਸ਼ ਤੌਰ ਤੇ ਸਾਡੇ ਟੀਚਰ, ਜਿਨ੍ਹਾਂ ਨੇ ਅਣਥੱਕ ਮਿਹਨਤ ਤੇ ਸੁਚੱਜੀ ਗਾਈਡੈਂਸ ਦੇ ਨਾਲ ਇਹਨਾਂ ਬੱਚਿਆਂ ਨੂੰ ਪ੍ਰੇਰਨਾ ਦੇ ਕੇ ਇਹਨਾਂ ਨੂੰ ਵਧੀਆ ਪੜ੍ਹਾਇਆ, ਤੇ ਉਹਦਾ ਰਿਜ਼ਲਟ ਇਹ ਹੈ ਕਿ ਹਰ ਸਾਲ ਮਾਤਾ ਗੁਜਰੀ ਸਕੂਲ ਦੇ ਬੱਚੇ ਜਿਹੜੇ ਆ ਬਹੁਤ ਅੱਛਾ ਪਰਫਾਰਮੈਂਸ ਦੇ ਰਹੇ ਆ।
ਤੇ ਹੁਣ ਬੱਚਿਆਂ ਵਾਸਤੇ, ਅੱਗੇ ਵਾਸਤੇ, ਫਿਊਚਰ ਦੇ ਵਿੱਚ ਕੋਈ ਸਕੂਲ ਵੱਲੋਂ ਕੀ ਉਪਰਾਲਾ ਜਿਹੜਾ ਹੋਰ ਵੀ ਪੜ੍ਹਾਈ ਨੂੰ ਲੈ ਕੇ ਅੱਗੇ ਲਿਜਾਣ ਵਾਸਤੇ ਕੀਤਾ ਜਾਵੇ?
ਹੁਣ ਜਦੋਂ ਬੱਚੇ ਇਹ ਕਲਾਸ 11th, 12th ਦੇ ਵਿੱਚ ਜਾਣਗੇ ਤਾਂ ਵੱਖ-ਵੱਖ ਸਟਰੀਮ, ਜਿਵੇਂ ਸਾਇੰਸ ਹੈ, ਕਮਰਸ ਹੈ, ਆਰਟਸ ਹੈ, ਇਹਨਾਂ ਸਾਰੀਆਂ ਸਟਰੀਮ ਦੇ ਵਿੱਚ ਅਸੀਂ ਇਹਨਾਂ ਨੂੰ ਕੰਪੀਟੀਟਿਵ ਜਿਹੜੇ ਅੱਗੇ ਐਂਟਰੈਂਸ ਐਗਜ਼ਾਮ ਆਉਣੇ ਆ, ਜੇਈ, ਨੀਟ, ਕਲੈਟ ਜਾਂ ਹੋਰ ਯੂਪੀਐਸਸੀ, ਪੀਸੀਐਸ, ਉਹਨਾਂ ਕਲਾਸਾਂ ਵਾਸਤੇ ਵੀ ਪ੍ਰੇਰਿਤ ਕਰ ਰਹੇ ਹਾਂ ਤੇ ਸਾਡੇ ਟੀਚਰ ਉਹਨਾਂ ਦੀ ਵੀ ਕੋਚਿੰਗ ਦੇ ਰਹੇ ਆ ਵਿੱਚ ਹੀ ਕਲਾਸ ਦੇ ਰਹਿ ਕੇ। ਔਰ ਇੱਥੇ ਇੱਕ ਵਿਸ਼ੇਸ਼ ਗੱਲ ਹੈ, ਪੇਂਡੂ ਖੇਤਰ ਦੇ ਵਿੱਚ ਇਹ ਸਕੂਲ ਹੋਣ ਕਰਕੇ ਬਿਨਾਂ ਕੋਚਿੰਗ ਤੋਂ ਬੱਚੇ ਜਿਹੜੇ ਆ ਇੰਨੇ ਵਧੀਆ ਮਾਰਕਸ ਲੈ ਰਹੇ ਆ। ਸ਼ਹਿਰਾਂ ਦੇ ਵਿੱਚ ਕੋਚਿੰਗ ਦੇ ਨਾਲ ਬੱਚੇ ਜਿਹੜੇ ਆ ਉਹਨਾਂ ਨੂੰ ਇੱਕ ਕੋਚਿੰਗ ਦੀ ਹੈਲਪ ਮਿਲਦੀ ਆ, ਪਰ ਇੱਥੇ ਟੀਚਰ ਦੀ ਮਿਹਨਤ ਤੇ ਬੱਚਿਆਂ ਦੀ ਸੈਲਫ ਸਟੱਡੀ ਜਿਹੜੀ ਆ, ਉਹਦੇ ਨਾਲ ਹੀ ਬੱਚੇ ਜਿਹੜੇ ਆ ਬਹੁਤ ਅੱਛੀ ਪਰਫਾਰਮੈਂਸ ਦੇ ਰਹੇ ਨੇ। ਤੇ ਮੈਂ ਇਸ ਵਧੀਆ ਨਤੀਜਿਆਂ ਵਾਸਤੇ ਮੈਂ ਪੇਰੈਂਟਸ ਨੂੰ, ਇਹਨਾਂ ਬੱਚਿਆਂ ਨੂੰ ਮੁਬਾਰਕਬਾਦ ਦਿੰਦਾ ਹਾਂ ਤੇ ਇਹਨਾਂ ਦੇ ਚੰਗੇ ਭਵਿੱਖ ਦੀ ਕਾਮਨਾ ਕਰਦਾ।
Are total 17 students are in merit out of 100, 107 students, and maximum students, that is nearly 65 students, got more than 60% of marks, and many students got 100 on 100 in subjects like computer, English and Punjabi. Students got 100 on 100, and our result is, as history has proved also, result throughout every year, year by year, our students are achievers.
They do very well in examination. Our teachers, congratulations to parents, teachers, all the students, all other students also of class 11. Thank you very much.